ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਮੈਂ 6 ਸਾਲਾਂ ਬਾਅਦ ਅਫ਼ਰੀਕਾ ਤੋਂ ਵਾਪਸ ਆਇਆ ਤਾਂ ਮੇਰੀ ਬੇਬੇ ਚੁੱਪਚਾਪ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਮੈਂ ਪਤਨੀ ਤੇ ਬੱਚਿਆਂ ਨੂੰ ਖਾਣੇ ਲਈ ਬਾਹਰ ਲੈ ਕੇ ਜਾਂਦਾ ਤਾਂ ਬੇਬੇ ਨੂੰ ਕਹਿੰਦਾ, ਤੁਸੀਂ ਵੀ ਸਾਡੇ ਨਾਲ ਚੱਲੋ, ਪਰ ਉਹ ਬਹਾਨਾ ਬਣਾ ਕੇ ਟਾਲ ਦਿੰਦੀ। ਇੱਕ ਦਿਨ ਮੈਂ ਬੇਬੇ ਲਈ ਨਵਾਂ ਸੂਟ ਲਿਆਂਦਾ ਤਾਂ ਮੇਰੀ ਪਤਨੀ ਨੂੰ ਮੇਰੇ ਨਾਲ ਦੇਖ ਕੇ ਡਰ ਗਈ ਤੇ ਬੋਲੀ, ਮੇਰੇ ਕੋਲ ਬਹੁਤ ਸਾਰੇ ਸੂਟ ਹਨ। ਤਾਂ ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ ਤਾਂ ਮੈਂ ਬੇਬੇ ਦੇ ਕਮਰੇ ਵਿੱਚ ਲੁਕੋ ਕੇ ਇੱਕ ਕੈਮਰਾ ਲਾ ਦਿੱਤਾ ਤਾਂ ਮੇਰੇ ਹੋਸ਼ ਉੱਡ ਗਏ ਜਦੋਂ ਮੇਰੀ ਪਤਨੀ ਨੇ ਬੇਬੇ ਨਾਲ, ਬੇਬੇ, ਤੁਸੀਂ ਵੀ ਸਾਡੇ ਨਾਲ ਚੱਲੋ ਨਾ, ਅਸੀਂ ਸਾਰੇ ਖਾਣਾ ਖਾਣ ਲਈ ਬਾਹਰ ਜਾ ਰਹੇ ਹਾਂ, ਤੁਸੀਂ ਕਿੱਥੇ ਘਰ ਵਿੱਚ ਇਕੱਲੇ ਰਹੋਗੇ, ਮੈਂ ਚਾਹੁੰਦਾ ਹਾਂ ਤੁਸੀਂ ਮੇਰੇ ਨਾਲ ਚੱਲੋ। ਮੈਂ ਪਿਆਰ ਨਾਲ ਬੇਬੇ ਦਾ ਹੱਥ ਫੜਿਆ ਤਾਂ ਬੇਬੇ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਕਹਿਣ ਲੱਗੀ, ਪੁੱਤ, ਮੈਨੂੰ ਕਿੱਥੇ ਆਦਤ ਹੈ ਬਾਹਰ ਜਾਣ ਦੀ ਤੇ ਬਾਹਰ ਦਾ ਖਾਣਾ ਖਾ ਕੇ ਮੇਰਾ ਚਿੱਤ ਘਬਰਾਉਣ ਲੱਗ ਜਾਂਦਾ, ਮੈਂ ਘਰ ਵਿੱਚ ਇਕੱਲੀ ਠੀਕ ਹਾਂ। ਮੈਂ ਗੁੱਸੇ ਨਾਲ ਬੇਬੇ ਵੱਲ ਵੇਖਿਆ ਤੇ ਕਿਹਾ, ਬੇਬੇ, ਆਖਿਰ ਤੁਸੀਂ ਮੇਰੇ ਨਾਲ ਕਿਉਂ ਨਹੀਂ ਜਾਂਦੇ? ਮੇਰੀ ਕੋਈ ਗੱਲ ਕਿਉਂ ਨਹੀਂ ਮੰਨਦੇ? ਮੈਂ ਚਾਹੁੰਦਾ ਮੈਂ ਜਿੱਥੇ ਵੀ ਜਾਵਾਂ ਤੁਹਾਨੂੰ ਨਾਲ ਲੈ ਕੇ ਜਾਵਾਂ। ਇੰਨੇ ਸਾਲ ਤੁਹਾਡੇ ਤੋਂ ਦੂਰ ਰਿਹਾਂ, ਹੁਣ ਤੁਹਾਡੇ ਤੋਂ ਦੂਰ ਨਹੀਂ ਰਹਿਣਾ ਚਾਹੁੰਦਾ। ਥੋੜ੍ਹੇ ਸਮੇਂ ਵਿੱਚ ਮੇਰੀਆਂ ਛੁੱਟੀਆਂ ਖਤਮ ਹੋ ਜਾਣਗੀਆਂ ਤਾਂ ਮੈਂ ਫਿਰ ਵਾਪਸ ਅਫ਼ਰੀਕਾ ਚਲਾ ਜਾਵਾਂਗਾ। ਫਿਰ ਪਤਾ ਨਹੀਂ ਕਦੋਂ ਮੌਕਾ ਮਿਲੇ ਕਿ ਜ਼ਿੰਦਗੀ ਇੰਨਾ ਸਮਾਂ ਦੇਵੇ ਜਾਂ ਨਾ ਦੇਵੇ। ਮੈਂ ਅਫ਼ਸੋਸ ਨਾਲ ਬੋਲ ਰਿਹਾ ਸੀ। ਬੇਬੇ ਦੇ ਮਨ੍ਹਾ ਕਰਨ ਨਾਲ ਇਸ ਵਾਰ ਮੈਨੂੰ ਸੱਚਮੁੱਚ ਦੁੱਖ ਪਹੁੰਚਿਆ ਸੀ। ਉਹਨਾਂ ਦਾ ਵਿਵਹਾਰ ਅਜੀਬ ਜਿਹਾ ਹੋ ਗਿਆ ਸੀ। ਮੇਰਾ ਸ਼ਾਇਦ ਉਹਨਾਂ ਨੂੰ ਅਫ਼ਰੀਕਾ ਤੋਂ ਵਾਪਸ ਆਉਣਾ ਚੰਗਾ ਨਹੀਂ ਲੱਗਾ ਸੀ। ਮੈਂ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੈਂ ਸਿਰਫ਼ 6 ਮਹੀਨੇ ਦੀ ਛੁੱਟੀ 'ਤੇ ਆਇਆਂ, ਫਿਰ ਵਾਪਸ ਚਲਾ ਜਾਵਾਂਗਾ। ਬੇਬੇ ਕਹਿੰਦੀ, ਨਹੀਂ ਬੇਟਾ, ਇੱਦਾਂ ਦੀ ਕੋਈ ਗੱਲ ਨਹੀਂ, ਤੁਹਾਡੇ ਨਾਲ ਤਾਂ ਮੈਂ ਵੀ ਸਮਾਂ ਗੁਜ਼ਾਰਨਾ ਚਾਹੁੰਦੀ ਆਂ, ਪਰ ਬਸ ਬਾਹਰ ਨਹੀਂ ਜਾਣਾ ਚਾਹੁੰਦੀ। ਤੁਸੀਂ ਲੋਕ ਘੁੰਮ ਕੇ ਵਾਪਸ ਆ ਜਾਓ, ਮੈਂ ਤੁਹਾਡਾ ਇੰਤਜ਼ਾਰ ਕਰਾਂਗੀ ਤੇ ਫਿਰ ਇਕੱਠੇ ਚਾਹ ਪੀਵਾਂਗੇ। ਮੇਰੇ ਬਹੁਤ ਜ਼ਿਆਦਾ ਕਹਿਣ ਤੋਂ ਬਾਅਦ ਵੀ ਬੇਬੇ ਨਾ ਮੰਨੀ। ਇਹ ਜਵਾਬ ਦਿੱਤਾ ਤਾਂ ਮੈਂ ਚੁੱਪਚਾਪ ਆਪਣੀ ਪਤਨੀ ਨੂੰ ਲੈ ਕੇ ਹੋਟਲ ਵਿੱਚ ਚਲਾ ਗਿਆ। ਉੱਥੇ ਵੀ ਮੈਂ ਦੁਖੀ ਤੇ ਪਰੇਸ਼ਾਨ ਜਿਹਾ ਰਿਹਾ। ਬੇਬੇ ਦਾ ਵਿਵਹਾਰ ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਲੱਗਿਆ ਸ਼ਾਇਦ ਉਹ ਨਾਰਾਜ਼ ਹੈ ਕਿਉਂਕਿ ਕੱਲ੍ਹ ਮੈਂ ਆਪਣੀ ਪਤਨੀ ਨੂੰ ਨਾਲ ਲੈ ਕੇ ਆਪਣੇ ਸਹੁਰੇ ਘਰ ਚਲਿਆ ਗਿਆ ਸੀ, ਬੱਚਿਆਂ ਨੂੰ ਵੀ ਬੇਬੇ ਕੋਲ ਹੀ ਛੱਡ ਗਿਆ ਸੀ। ਮੈਨੂੰ ਲੱਗਿਆ ਸ਼ਾਇਦ ਬੇਬੇ ਇਸ ਗੱਲ ਤੋਂ ਨਾਰਾਜ਼ ਹੈ। ਮੈਂ ਸੋਚਿਆ ਉਹਨਾਂ ਨੂੰ ਜਲਦੀ ਮਨਾ ਲਵਾਂਗਾ। ਅਸੀਂ ਖਾਣਾ ਖਾ ਕੇ ਵਾਪਸ ਆਏ ਤਾਂ ਮੈਂ ਤੁਰੰਤ ਹੀ ਬੇਬੇ ਦੇ ਕਮਰੇ ਵਿੱਚ ਗਿਆ। ਸੁਮਨ ਨੂੰ ਚਾਹ ਬਣਾਉਣ ਲਈ ਕਿਹਾ।
ਪਰ ਜਦੋਂ ਮੈਂ ਬੇਬੇ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਉਹ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਮੈਨੂੰ ਚਾਹ ਆਪਣੇ ਨਾਲ ਪੀਣ ਦਾ ਕਹਿ ਕੇ ਖੁਦ ਸੌਂ ਗਈ ਸੀ, ਜਦਕਿ ਮੈਂ ਹੋਟਲ ਵਿੱਚ ਬਹੁਤ ਜਲਦੀ ਵਿੱਚ ਆਇਆ ਸੀ। ਖਾਣਾ ਖਾਂਦੇ ਹੀ ਵਾਪਸ ਆ ਗਿਆ ਸੀ। ਹਾਲਾਂਕਿ ਬੱਚਿਆਂ ਨੇ ਕਿੰਨਾ ਕਿਹਾ ਸੀ ਕਿ ਉਹਨਾਂ ਨੇ ਹਜੇ ਹੋਰ ਘੁੰਮਣਾ ਫਿਰਨਾ, ਪਰ ਮੈਂ ਬੇਬੇ ਨਾਲ ਸਮਾਂ ਬਿਤਾਉਣਾ ਸੀ ਤੇ ਬੇਬੇ ਸੌਂ ਚੁੱਕੀ ਸੀ। ਮੇਰਾ ਦਿਲ ਇੱਕਦਮ ਉਦਾਸ ਜਿਹਾ ਹੋ ਗਿਆ। ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਬੇਬੇ ਵੀ ਸੌਂ ਗਈ ਸੀ। ਮੈਂ ਵੀ ਆਪਣੀ ਪਤਨੀ ਤੇ ਬੱਚਿਆਂ ਨਾਲ ਜ਼ਿਆਦਾ ਸਮਾਂ ਬਾਹਰ ਨਹੀਂ ਬਿਤਾ ਸਕਿਆ। ਮੇਰੇ ਬੱਚੇ ਕਿੰਨੇ ਖੁਸ਼ ਸੀ। ਇਸ ਸਮੇਂ ਮੈਨੂੰ ਬੇਬੇ 'ਤੇ ਗੁੱਸਾ ਆ ਰਿਹਾ ਸੀ, ਪਰ ਸਵੇਰ ਤੱਕ ਉਹ ਗੁੱਸਾ ਖਤਮ ਹੋ ਚੁੱਕਿਆ ਸੀ। ਮੈਂ ਬੇਬੇ ਦੇ ਕੋਲ ਬਹਿ ਗਿਆ ਤੇ ਸ਼ਿਕਾਇਤ ਕਰਦੇ ਕਹਿਣ ਲੱਗਾ, "ਬੇਬੇ, ਤੁਸੀਂ ਛੇਤੀ ਸੌਂ ਗਏ ਸੀ ਰਾਤ ਨੂੰ, ਜਦ ਕਿ ਮੈਂ ਵੀ ਜਲਦੀ ਵਾਪਸ ਆ ਗਿਆ ਸੀ।" "ਬੱਸ ਬੇਟਾ, ਮੇਰੀ ਤਾਂ ਉਮਰ ਹੋ ਚੁੱਕੀ ਹੈ, ਜਲਦੀ ਨੀਂਦ ਆ ਜਾਂਦੀ ਹੈ ਤੇ ਜਲਦੀ ਹੀ ਅੱਖ ਵੀ ਖੁੱਲ੍ਹ ਜਾਂਦੀ ਹੈ। ਕੋਈ ਗੱਲ ਨਹੀਂ, ਅੱਜ ਤੂੰ ਪੂਰਾ ਦਿਨ ਮੇਰੇ ਕੋਲ ਰਹਿਣਾ।" ਬੇਬੇ ਨੇ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਫੇਰਿਆ ਤਾਂ ਮੇਰੀ ਸਾਰੀ ਨਾਰਾਜ਼ਗੀ ਖਤਮ ਹੋ ਗਈ। ਮੈਂ ਬੇਬੇ ਦੀ ਗੋਦ ਵਿੱਚ ਸਿਰ ਰੱਖ ਦਿੱਤਾ। ਇੰਨੇ ਵਿੱਚ ਮੇਰੀ ਪਤਨੀ ਚਾਹ ਲੈ ਕੇ ਆ ਗਈ। ਨਾਸ਼ਤਾ ਤਾਂ ਮੈਂ ਪਹਿਲਾਂ ਹੀ ਕਰ ਚੁੱਕਿਆ ਸੀ। "ਸੁਮਨ, ਬੇਬੇ ਲਈ ਵੀ ਚਾਹ ਲਿਆਓ, ਅੱਜ ਮੈਂ ਬੇਬੇ ਦੇ ਨਾਲ ਹੀ ਚਾਹ ਪੀਵਾਂਗਾ।" "ਅੱਛਾ ਜੀ," ਕਹਿ ਕੇ ਸੁਮਨ ਵਾਪਸ ਮੁੜ ਗਈ। ਇੱਕ ਕੱਪ ਚਾਹ ਬੇਬੇ ਵਾਸਤੇ ਲਿਆਈ। ਸੁਮਨ ਵੀ ਉੱਥੇ ਹੀ ਬੈਠ ਗਈ। ਮੈਂ ਬੇਬੇ ਦੇ ਹੱਥਾਂ ਵੱਲ ਵੇਖਿਆ, ਉਹਨਾਂ ਦੇ ਹੱਥ ਕੰਬ ਰਹੇ ਸੀ। "ਬੇਬੇ, ਕੀ ਹੋਇਆ? ਤੁਹਾਡੀ ਤਬੀਅਤ ਤਾਂ ਠੀਕ ਹੈ?" ਮੈਂ ਆਪਣਾ ਚਾਹ ਦਾ ਕੱਪ ਰੱਖ ਦਿੱਤਾ। "ਹਾਂ ਬੇਟਾ, ਮੈਂ ਠੀਕ ਹਾਂ," ਬੇਬੇ ਨੇ ਜਵਾਬ ਦਿੱਤਾ। ਤਾਂ ਮੈਨੂੰ ਉਹਨਾਂ ਦੀ ਗੱਲ 'ਤੇ ਭਰੋਸਾ ਨਾ ਹੋਇਆ। "ਤੁਹਾਡੇ ਹੱਥ ਕਿਉਂ ਕੰਬ ਰਹੇ ਹਨ?" ਅਗਲੇ ਦਿਨ ਸਵੇਰੇ ਮੈਂ ਬੇਬੇ ਨੂੰ ਜ਼ਿੱਦ ਕਰਕੇ ਡਾਕਟਰ ਕੋਲ ਜਾਣ ਲਈ ਤਿਆਰ ਕਰ ਲਿਆ ਸੀ। ਪਹਿਲਾਂ ਤਾਂ ਉਹ ਮੰਨ ਨਹੀਂ ਰਹੀ ਸੀ। ਕਹਿਣ ਲੱਗੀ, "ਬੇਟਾ, ਮੈਂ ਬਿਲਕੁਲ ਠੀਕ ਹਾਂ, ਬਸ ਥੋੜ੍ਹਾ ਜਿਹਾ ਚੱਕਰ ਆ ਗਿਆ ਸੀ।" ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ। ਮੈਂ ਸੁਮਨ ਨੂੰ ਕਿਹਾ, "ਤੂੰ ਵੀ ਤਿਆਰ ਹੋ ਜਾ, ਬੇਬੇ ਨੂੰ ਲੈ ਕੇ ਚੱਲਦੇ ਹਾਂ।" ਬੇਬੇ ਬਾਰ-ਬਾਰ ਕਹਿੰਦੀ ਰਹੀ ਕਿ ਛੱਡੋ ਬੇਟਾ, ਮੈਂ ਨਹੀਂ ਜਾਵਾਂਗੀ, ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ ਤੇ ਗੱਡੀ ਕੱਢ ਲਈ। ਸਾਰੇ ਰਸਤੇ ਬੇਬੇ ਚੁੱਪ ਰਹੀ, ਨਾ ਕੁਝ ਕਿਹਾ ਨਾ ਪੁੱਛਿਆ, ਬਸ ਖਿੜਕੀ ਤੋਂ ਬਾਹਰ ਵੇਖਦੀ ਰਹੀ। ਮੈਂ ਕਈ ਵਾਰ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਸ ਹਾਂ ਵਿੱਚ ਜਵਾਬ ਦੇ ਕੇ ਚੁੱਪ ਹੋ ਜਾਂਦੀ। ਮੈਨੂੰ ਉਹਨਾਂ ਦਾ ਇਹ ਵਿਵਹਾਰ ਹੁਣ ਵੀ ਅਜੀਬ ਲੱਗ ਰਿਹਾ ਸੀ। ਜਦੋਂ ਅਸੀਂ ਸਾਰੇ ਡਾਕਟਰ ਦੇ ਕੋਲ ਪਹੁੰਚੇ ਤਾਂ ਬੇਬੇ ਨੇ ਬੜੀ ਮੁਸ਼ਕਲ ਨਾਲ ਖੁਦ ਦਾ ਚੈੱਕਅਪ ਕਰਵਾਉਣ ਲਈ ਤਿਆਰ ਕੀਤਾ। ਡਾਕਟਰ ਨੇ ਉਹਨਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਦਿਲ ਦੀ ਧੜਕਣ ਸਭ ਕੁਝ ਚੈੱਕ ਕੀਤਾ। ਫਿਰ ਕੁਝ ਸਮਾਂ ਉਹਨਾਂ ਨਾਲ ਗੱਲਾਂ ਕੀਤੀਆਂ। ਉਹਨਾਂ ਨੇ ਪੁੱਛਿਆ, "ਨੀਂਦ ਠੀਕ ਤਰ੍ਹਾਂ ਆਉਂਦੀ ਹੈ? ਖਾਣਾ ਸਮੇਂ ਸਿਰ ਖਾਂਦੇ ਹੋ? ਦਿਲ ਘਬਰਾਉਂਦਾ ਤਾਂ ਨਹੀਂ?" ਬੇਬੇ ਹਰ ਸਵਾਲ ਦਾ ਜਵਾਬ ਬਸ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਦੇ ਰਹੀ ਸੀ। ਅੰਤ ਵਿੱਚ ਡਾਕਟਰ ਨੇ ਮੇਰੇ ਵੱਲ ਵੇਖਿਆ ਤੇ ਕਿਹਾ, "ਤੁਹਾਡੀ ਬੇਬੇ ਨੂੰ ਕੋਈ ਖਾਸ ਬਿਮਾਰੀ ਨਹੀਂ ਹੈ, ਬਸ ਉਹਨਾਂ ਨੂੰ ਕਿਸੇ ਗੱਲ ਦੀ ਟੈਨਸ਼ਨ ਹੈ, ਸ਼ਾਇਦ ਕਿਸੇ ਗੱਲ ਦਾ ਦਬਾਅ। ਡਿਪਰੈਸ਼ਨ ਨਹੀਂ ਹੈ, ਪਰ ਥੋੜ੍ਹੀ ਟੈਨਸ਼ਨ ਜ਼ਰੂਰ ਹੈ। ਚੰਗਾ ਇਹ ਹੋਵੇਗਾ ਤੁਸੀਂ ਇਹਨਾਂ ਨੂੰ ਸਮਾਂ ਦਿਓ। ਇਹਨਾਂ ਨਾਲ ਜ਼ਿਆਦਾ ਸਮਾਂ ਗੁਜ਼ਾਰੋ। ਇਹਨਾਂ ਨੂੰ ਗੱਲ ਕਰਨ ਦਾ ਮੌਕਾ ਦਿਓ।" ਮੈਂ ਰੱਬ ਦਾ ਧੰਨਵਾਦ ਕੀਤਾ ਕਿ ਕੋਈ ਵੱਡੀ ਬਿਮਾਰੀ ਨਹੀਂ ਹੈ, ਪਰ ਅੰਦਰੋਂ ਅਜੀਬ ਜਿਹਾ ਅਹਿਸਾਸ ਸੀ। ਆਖਿਰ ਬੇਬੇ ਨੂੰ ਕਿਸ ਗੱਲ ਦੀ ਟੈਨਸ਼ਨ ਹੈ? ਮੈਂ ਤਾਂ ਚਾਹੁੰਦਾ ਸੀ ਕਿ ਉਹ ਖੁਸ਼ ਰਹਿਣ। ਘਰ ਆ ਕੇ ਮੈਂ ਉਹਨਾਂ ਦੇ ਕੋਲ ਬਹਿ ਗਿਆ। ਉਹ ਚੁੱਪ ਸੀ। ਮੈਂ ਕਿਹਾ, "ਬੇਬੇ, ਦੇਖਿਆ, ਡਾਕਟਰ ਨੇ ਵੀ ਕਿਹਾ ਕਿ ਤੁਹਾਨੂੰ ਟੈਨਸ਼ਨ ਹੈ। ਦੱਸੋ ਨਾ ਬੇਬੇ, ਕਿਹੜੀ ਗੱਲ ਦੀ ਟੈਨਸ਼ਨ ਹੈ ਤੁਹਾਨੂੰ? ਕੀ ਪਰੇਸ਼ਾਨੀ ਹੈ?" ਬੇਬੇ ਮੁਸਕਰਾ ਕੇ ਕਹਿਣ ਲੱਗੀ, "ਨਹੀਂ ਪੁੱਤ, ਡਾਕਟਰ ਤਾਂ ਐਵੇਂ ਹੀ ਕਹਿੰਦੇ ਰਹਿੰਦੇ ਨੇ। ਮੈਂ ਜਮਾਂ ਠੀਕ ਆਂ। ਤੁਸੀਂ ਲੋਕ ਬਸ ਖੁਸ਼ ਰਹੋ, ਇਹਦੇ ਵਿੱਚ ਹੀ ਮੇਰੀ ਖੁਸ਼ੀ ਹੈ।" ਮੈਂ ਚੁੱਪ ਹੋ ਗਿਆ, ਪਰ ਮੇਰਾ ਦਿਲ ਹਜੇ ਵੀ ਸੰਤੁਸ਼ਟ ਨਹੀਂ ਸੀ। ਅਗਲੇ 2-3 ਦਿਨ ਮੈਂ ਧਿਆਨ ਦਿੱਤਾ ਕਿ ਬੇਬੇ ਪਹਿਲਾਂ ਵਰਗੀ ਨਹੀਂ ਰਹੀ। ਕਦੇ ਬੈਠੇ-ਬੈਠੇ ਸੋਚਾਂ ਵਿੱਚ ਗੁੰਮ ਹੋ ਜਾਂਦੀ, ਕਦੇ ਖਾਣੇ ਦੇ ਟੇਬਲ 'ਤੇ ਸਭ ਦੇ ਹੁੰਦੇ ਹੋਇਆਂ ਵੀ ਚੁੱਪ ਰਹਿੰਦੀ। ਇੱਕ ਦਿਨ ਮੈਂ ਦੇਖਿਆ ਕਿ ਬੇਬੇ ਸੁਮਨ ਨਾਲ ਬੈਠੀ ਸੀ। ਸੁਮਨ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ, ਪਰ ਬੇਬੇ ਦਾ ਧਿਆਨ ਕਿਤੇ ਹੋਰ ਸੀ। ਉਹਨਾਂ ਦੇ ਚਿਹਰੇ 'ਤੇ ਇੱਕ ਖਾਮੋਸ਼ੀ ਸੀ, ਉਦਾਸੀ ਸੀ। ਮੈਂ ਪੁੱਛਿਆ, "ਬੇਬੇ, ਸਭ ਠੀਕ ਤਾਂ ਹੈ? ਕਿੱਥੇ ਗੁਆਚੇ ਹੋਏ ਹੋ?" ਬੇਬੇ ਕਹਿਣ ਲੱਗੀ, "ਬਸ ਪੁੱਤ, ਦਿਲ ਕਦੇ-ਕਦੇ ਅਜੀਬ ਜਿਹਾ ਹੋ ਜਾਂਦਾ, ਕੋਈ ਕਾਰਨ ਵੀ ਨਹੀਂ ਹੁੰਦਾ।" ਮੈਂ ਕਿਹਾ, "ਚਲੋ ਬਾਹਰ ਚੱਲਦੇ ਆਂ, ਕਿਤੇ ਘੁੰਮ ਕੇ ਆਉਂਦੇ ਹਾਂ।" ਪਰ ਉਹਨਾਂ ਨੇ ਕਿਹਾ, "ਨਹੀਂ ਪੁੱਤ, ਦਿਲ ਨਹੀਂ ਚਾਹੁੰਦਾ।" ਇੱਕ ਦਿਨ ਮੈਂ ਸ਼ਾਮ ਨੂੰ ਕੰਮ ਤੋਂ ਵਾਪਸ ਆਇਆ ਤਾਂ ਦੇਖਿਆ ਬੇਬੇ ਆਪਣੇ ਕਮਰੇ ਵਿੱਚ ਬੈਠੀ ਸੀ। ਮੈਂ ਆਵਾਜ਼ ਦਿੱਤੀ, "ਬੇਬੇ, ਚਾਹ ਪੀਓਗੇ?" ਉਹਨਾਂ ਨੇ ਸਿਰ ਚੁੱਕ ਕੇ ਮੇਰੇ ਵੱਲ ਵੇਖਿਆ, ਪਰ ਕੋਈ ਜਵਾਬ ਨਾ ਦਿੱਤਾ। ਜਦੋਂ ਮੈਂ ਬੇਬੇ ਦੇ ਕੋਲ ਗਿਆ, ਉਹਨਾਂ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਨਮੀ ਸੀ। ਮੈਂ ਪੁੱਛਿਆ, "ਬੇਬੇ, ਤੁਸੀਂ ਰੋ ਰਹੇ ਹੋ?" ਉਹਨਾਂ ਨੇ ਤੁਰੰਤ ਮੂੰਹ ਮੋੜ ਲਿਆ ਤੇ ਬੋਲੀ, "ਨਹੀਂ ਪੁੱਤ।" ਅੱਖਾਂ ਵਿੱਚ ਕੁਝ ਚਲਾ ਗਿਆ ਸੀ। ਮੈਂ ਜਾਣ ਗਿਆ ਸੀ ਕੁਝ ਨਾ ਕੁਝ ਤਾਂ ਹੋਇਆ ਹੈ ਜੋ ਬੇਬੇ ਰੋ ਰਹੀ ਹੈ, ਪਰ ਉਹ ਦੱਸਣਗੇ ਨਹੀਂ। ਮੈਨੂੰ ਲੱਗਿਆ ਸ਼ਾਇਦ ਉਹਨਾਂ ਦੀ ਕੋਈ ਪੁਰਾਣੀ ਯਾਦ ਤਾਜ਼ਾ ਹੋ ਗਈ ਹੋਣੀ ਹੈ। ਮੈਂ ਚਾਹੁੰਦਾ ਸੀ ਉਹਨਾਂ ਦਾ ਦਿਲ ਬਹਿਲਾਵਾਂ। ਅਗਲੇ ਦਿਨ ਮੈਂ ਸੋਚਿਆ, ਬੇਬੇ ਲਈ ਇੱਕ ਸੋਹਣਾ ਜਿਹਾ ਸੂਟ ਲੈ ਕੇ ਆਉਂਦਾ ਹਾਂ। ਮੈਂ ਸੁਮਨ ਨੂੰ ਨਾਲ ਲੈ ਕੇ ਬਾਜ਼ਾਰ ਚਲਾ ਗਿਆ। ਸੁਮਨ ਨੇ ਬੜੇ ਪਿਆਰ ਨਾਲ ਇੱਕ ਸੋਹਣਾ ਜਿਹਾ ਸੂਟ ਪਸੰਦ ਕੀਤਾ। ਕਹਿਣ ਲੱਗੀ, "ਬੇਬੇ 'ਤੇ ਬਹੁਤ ਵਧੀਆ ਲੱਗੇਗਾ।" ਮੈਂ ਤੁਰੰਤ ਖਰੀਦ ਲਿਆ ਤੇ ਖੁਸ਼ੀ-ਖੁਸ਼ੀ ਘਰੇ ਵਾਪਸ ਆ ਗਿਆ। ਜਿਵੇਂ ਬੇਬੇ ਨੂੰ ਸੂਟ ਦਿੱਤਾ, ਉਹਨਾਂ ਦੇ ਚਿਹਰੇ 'ਤੇ ਖੁਸ਼ੀ ਆ ਗਈ। ਉਹਨਾਂ ਨੇ ਸੂਟ ਫੜਿਆ ਤੇ ਕਹਿਣ ਲੱਗੀ, "ਵਾਹ ਬੇਟਾ, ਇਹ ਤਾਂ ਬਹੁਤ ਸੋਹਣਾ ਹੈ।" ਪਰ ਜਿਵੇਂ ਹੀ ਸੁਮਨ ਕਮਰੇ ਵਿੱਚ ਆਈ ਤਾਂ ਬੇਬੇ ਦਾ ਚਿਹਰਾ ਬਦਲ ਗਿਆ। ਉਹਨਾਂ ਦੇ ਚਿਹਰੇ 'ਤੇ ਉਹ ਖੁਸ਼ੀ ਅਚਾਨਕ ਗਾਇਬ ਹੋ ਗਈ। ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ।
ਉਹਨਾਂ ਨੇ ਹੌਲੀ ਜਿਹੀ ਸੂਟ ਵਾਪਸ ਕਰਦਿਆਂ ਕਿਹਾ, "ਨਹੀਂ ਬੇਟਾ, ਇਹ ਤੂੰ ਸੁਮਨ ਲਈ ਲੈ ਕੇ ਆਇਆ ਨਾ, ਤਾਂ ਮੈਂ ਕਿਉਂ ਲਵਾਂ?" ਮੈਂ ਹੈਰਾਨ ਹੋ ਕੇ ਕਿਹਾ, "ਨਹੀਂ ਬੇਬੇ, ਇਹ ਤਾਂ ਮੈਂ ਤੁਹਾਡੇ ਲਈ ਖਰੀਦਿਆ।" ਸੁਮਨ ਨੇ ਵੀ ਤੁਰੰਤ ਕਿਹਾ, "ਬੇਬੇ ਜੀ, ਇਹ ਤੁਹਾਡੇ ਲਈ ਹੈ।" ਪਰ ਬੇਬੇ ਹੱਥ ਪਿੱਛੇ ਕਰਕੇ ਕਹਿਣ ਲੱਗੀ, "ਨਹੀਂ ਬੇਟਾ, ਹੁਣ ਮੇਰੇ 'ਤੇ ਇਹ ਰੰਗ ਚੰਗੇ ਨਹੀਂ ਲੱਗਦੇ, ਬੁਢਾਪੇ ਵਿੱਚ ਇਹ ਸਭ ਨਹੀਂ ਜੱਚਦਾ। ਤੂੰ ਸੁਮਨ ਨੂੰ ਦੇ ਦੇ, ਮੇਰੇ ਕੋਲ ਪਹਿਲਾਂ ਹੀ ਬਹੁਤ ਸੂਟ ਹਨ। ਇਹ ਸੂਟ ਲੈ ਕੇ ਮੈਂ ਕੀ ਕਰਾਂਗੀ?" ਮੈਂ ਕੁਝ ਸਮਾਂ ਚੁੱਪ ਖੜ੍ਹਾ ਰਿਹਾ। ਅੰਦਰੋਂ ਦਿਲ ਨੂੰ ਕੁਝ ਖੜਕਾ ਜਿਹਾ ਸੀ। ਪਹਿਲਾਂ ਖੁਸ਼ੀ, ਫਿਰ ਅਚਾਨਕ ਨਾਂਹ, ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਸੀ ਪਰ ਕਹਿ ਨਹੀਂ ਪਾ ਰਹੀ ਸੀ। ਸੁਮਨ ਨੇ ਮੇਰੇ ਵੱਲ ਵੇਖਿਆ, ਜਿਵੇਂ ਉਸਨੂੰ ਕੁਝ ਅਜੀਬ ਲੱਗਾ ਹੋਵੇ। ਮੈਂ ਜ਼ਬਰਦਸਤੀ ਬੇਬੇ ਦੇ ਹੱਥ ਵਿੱਚ ਸੂਟ ਫੜਾਇਆ, ਪਰ ਉਹਨਾਂ ਨੇ ਮੇਰਾ ਹੱਥ ਹਟਾ ਦਿੱਤਾ ਤੇ ਕਿਹਾ, "ਰਹਿਣ ਦੇ ਬੇਟਾ।" ਮੈਂ ਕਿਹਾ, "ਬੇਬੇ, ਤੁਸੀਂ ਨਾਰਾਜ਼ ਹੋ ਮੇਰੇ ਨਾਲ?" ਉਹਨਾਂ ਨੇ ਤੁਰੰਤ ਨਾਂਹ ਵਿੱਚ ਸਿਰ ਹਿਲਾਇਆ ਤੇ ਕਿਹਾ, "ਨਹੀਂ ਬੇਟਾ, ਏਦਾਂ ਦੀ ਕੋਈ ਗੱਲ ਨਹੀਂ।" ਰਾਤ ਨੂੰ ਜਦੋਂ ਸਾਰੇ ਸੌਂ ਗਏ ਤਾਂ ਮੈਂ ਕਾਫ਼ੀ ਦੇਰ ਤੱਕ ਜਾਗਦਾ ਰਿਹਾ। ਸੋਚਦਾ ਰਿਹਾ ਕਿ ਆਖ਼ਿਰ ਬੇਬੇ ਨੂੰ ਹੋਇਆ ਕੀ ਹੈ। ਕਦੇ ਉਹ ਕਿਸੇ ਗੱਲ ਵਿੱਚ ਉਲਝੀ ਲੱਗਦੀ ਹੈ ਤਾਂ ਕਦੇ ਖੁਦ ਹੀ ਮੁਸਕਰਾ ਦਿੰਦੀ ਹੈ, ਕਦੇ ਇੰਜ ਲੱਗਦਾ ਜਿਵੇਂ ਕਿਸੇ ਚੀਜ਼ ਤੋਂ ਪਰੇਸ਼ਾਨ ਹੈ। ਮੈਂ ਫ਼ੈਸਲਾ ਕੀਤਾ ਕਿ ਕੱਲ੍ਹ ਫਿਰ ਉਹਨਾਂ ਨਾਲ ਗੱਲ ਕਰਾਂਗਾ, ਚਾਹੇ ਉਹ ਕੁਝ ਵੀ ਕਹਿਣ। ਅਗਲੀ ਸਵੇਰ ਮੈਂ ਨਾਸ਼ਤੇ ਦੇ ਸਮੇਂ ਗੱਲ ਛੇੜਨ ਦੀ ਕੋਸ਼ਿਸ਼ ਕੀਤੀ। ਬੇਬੇ ਚੁੱਪਚਾਪ ਬੈਠੀ ਰੋਟੀ ਖਾ ਰਹੀ ਸੀ। ਮੈਂ ਕਿਹਾ, "ਬੇਬੇ, ਤੁਸੀਂ ਖੁਸ਼ ਨਹੀਂ ਲੱਗ ਰਹੇ, ਮੈਨੂੰ ਦੱਸੋ ਨਾ, ਆਖ਼ਿਰ ਗੱਲ ਕੀ ਹੈ? ਕੁਝ ਤਾਂ ਹੈ ਜੋ ਤੁਸੀਂ ਮੇਰੇ ਤੋਂ ਲੁਕੋ ਰਹੇ ਹੋ।" ਤਾਂ ਬੇਬੇ ਕਹਿਣ ਲੱਗੀ, "ਨਹੀਂ ਪੁੱਤ, ਤੂੰ ਏਦਾਂ ਕਿਉਂ ਸੋਚਦੈਂ? ਬੱਸ ਮੇਰੀ ਉਮਰ ਹੋ ਗਈ ਐ, ਦਿਲ ਕਦੇ-ਕਦੇ ਕਿਸੇ ਗੱਲ ਨੂੰ ਲੈ ਕੇ ਉਲਝ ਜਾਂਦਾ ਜੋ ਕਦੇ ਖ਼ਤਮ ਨਹੀਂ ਹੁੰਦੀ।" ਮੈਂ ਕਿਹਾ, "ਬੇਬੇ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ, ਮੈਂ ਹਾਂ ਨਾ।" ਉਹਨਾਂ ਨੇ ਬੱਸ ਮੇਰੇ ਵੱਲ ਵੇਖਿਆ ਤੇ ਕਹਿਣ ਲੱਗੀ, "ਪੁੱਤ, ਮੈਂ ਬਿਲਕੁਲ ਠੀਕ ਆਂ, ਤੂੰ ਫ਼ਿਕਰ ਨਾ ਕਰ।" ਇਹ ਸੁਣ ਮੈਂ ਚੁੱਪ ਹੋ ਗਿਆ। ਅਗਲੇ ਕੁਝ ਦਿਨ ਵੀ ਇਸੇ ਤਰ੍ਹਾਂ ਲੰਘ ਗਏ। ਬੇਬੇ ਕਦੇ ਕੁਝ ਠੀਕ ਲੱਗਦੀ, ਕਦੇ ਉਦਾਸ ਲੱਗਦੀ, ਕਦੇ ਮੇਰੇ ਨਾਲ ਗੱਲ ਕਰਦੇ-ਕਰਦੇ ਅਚਾਨਕ ਚੁੱਪ ਹੋ ਜਾਂਦੀ। ਸੁਮਨ ਵੀ ਕਹਿਣ ਲੱਗੀ, "ਬੇਬੇ ਜੀ ਸ਼ਾਇਦ ਕਿਸੇ ਗੱਲ ਤੋਂ ਦੁਖੀ ਹਨ, ਪਰ ਦੱਸਦੇ ਨਹੀਂ।" ਇੱਕ ਦਿਨ ਮੈਂ ਉਹਨਾਂ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਬੇਬੇ ਆਪਣੀ ਪੁਰਾਣੀ ਫੋਟੋ ਦੇਖ ਰਹੀ ਸੀ। ਮੈਂ ਕਿਹਾ, "ਬੇਬੇ, ਕੀ ਦੇਖ ਰਹੇ ਹੋ?" ਕਹਿਣ ਲੱਗੀ, "ਕੁਝ ਨਹੀਂ ਬੇਟਾ, ਪੁਰਾਣੀਆਂ ਯਾਦਾਂ ਸੀ।" ਮੈਂ ਉਹਨਾਂ ਦੇ ਕੋਲ ਬੈਠ ਕੇ ਕਿਹਾ, "ਬੇਬੇ, ਹੁਣ ਇਹ ਸਭ ਛੱਡ ਦਿਓ, ਹੁਣ ਅਸੀਂ ਹਾਂ ਨਾ।" ਪਰ ਉਹਨਾਂ ਨੇ ਬੱਸ ਸਿਰ ਹਿਲਾ ਦਿੱਤਾ। ਪਰ ਮੇਰਾ ਦਿਲ ਹੁਣ ਵਿਸ਼ਵਾਸ ਕਰਨ ਲੱਗਿਆ ਸੀ ਕਿ ਬੇਬੇ ਸੱਚਮੁੱਚ ਕਿਸੇ ਟੈਨਸ਼ਨ ਵਿੱਚ ਹੈ, ਪਰ ਉਹ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹੁੰਦੀ। ਮੈਂ ਰੋਜ਼ ਉਹਨਾਂ ਦੇ ਕੋਲ ਬੈਠਣ ਲੱਗਾ, ਉਹਨਾਂ ਨਾਲ ਗੱਲਾਂ ਕਰਦਾ।
ਹਸਾਉਣ ਦੀ ਕੋਸ਼ਿਸ਼ ਕਰਦਾ, ਪਰ ਉਹਨਾਂ ਦੇ ਚਿਹਰੇ 'ਤੇ ਉਹੀ ਉਦਾਸੀ ਛਾਈ ਰਹਿੰਦੀ। ਕਦੇ-ਕਦੇ ਲੱਗਦਾ ਉਹ ਕੁਝ ਕਹਿਣਾ ਚਾਹੁੰਦੀ ਹੈ, ਪਰ ਅਚਾਨਕ ਰੁਕ ਜਾਂਦੀ ਸੀ। ਮੈਂ ਹਰ ਵਾਰ ਇਹੀ ਸੋਚਦਾ, ਕਿਤੇ ਨਾ ਕਿਤੇ ਦਾਲ ਵਿੱਚ ਕੁਝ ਕਾਲਾ ਜ਼ਰੂਰ ਹੈ। 6 ਸਾਲ ਪਹਿਲਾਂ ਬੇਬੇ ਨੇ ਖੁਦ ਮੈਨੂੰ ਅਫ਼ਰੀਕਾ ਭੇਜਿਆ ਸੀ, ਕਿਉਂਕਿ ਘਰ ਦੇ ਹਾਲਾਤ ਚੰਗੇ ਨਹੀਂ ਸੀ। ਮੇਰੀ ਪਤਨੀ ਵੱਖਰੇ ਤੌਰ 'ਤੇ ਮੇਰੇ ਨਾਲ ਘਰ ਦੇ ਖਰਚੇ ਲਈ ਲੜਦੀ ਰਹਿੰਦੀ ਸੀ। ਬੇਬੇ ਨੇ ਜਦੋਂ ਸਾਡੇ ਦੋਵਾਂ ਵਿਚਾਲੇ ਐਨੀ ਲੜਾਈ ਵੇਖੀ ਤਾਂ ਸਾਡੀ ਥੋੜ੍ਹੀ ਜਿਹੀ ਜ਼ਮੀਨ ਵੇਚ ਕੇ ਮੈਨੂੰ ਅਫ਼ਰੀਕਾ ਭੇਜ ਦਿੱਤਾ। ਮੇਰਾ ਚੰਗਾ ਕੰਮ ਚੱਲ ਪਿਆ। ਘਰ ਵਿੱਚ ਪੈਸੇ ਆਉਣ ਲੱਗੇ, ਹਾਲਾਤ ਚੰਗੇ ਹੋ ਗਏ। ਉਹਨਾਂ ਦਿਨਾਂ ਵਿੱਚ ਮੇਰੀ ਬੇਬੇ ਤੇ ਸੁਮਨ ਦੋਵਾਂ ਨਾਲ ਗੱਲ ਹੁੰਦੀ ਰਹਿੰਦੀ ਸੀ। ਉਹਨਾਂ ਦਾ ਹਾਲ-ਚਾਲ ਪਤਾ ਲੱਗਦਾ ਰਹਿੰਦਾ ਸੀ। ਮੇਰੇ ਬੱਚੇ ਵੀ ਹਰ ਸੁੱਖ ਸਹੂਲਤ ਨਾਲ ਜੀ ਰਹੇ ਸੀ। ਹੁਣ 6 ਸਾਲ ਬਾਅਦ ਮੈਂ ਅਫ਼ਰੀਕਾ ਤੋਂ ਵਾਪਸ ਆਇਆ ਸੀ, ਪਰ ਸਭ ਕੁਝ ਬਦਲਿਆ ਹੋਇਆ ਲੱਗ ਰਿਹਾ ਸੀ। ਮੈਨੂੰ ਲੱਗਿਆ ਸੀ ਕਿ 6 ਮਹੀਨਿਆਂ ਦੀ ਜੋ ਛੁੱਟੀ ਮਿਲੀ ਹੈ, ਉਸ ਨੂੰ ਆਰਾਮ ਨਾਲ ਆਪਣੇ ਘਰ ਵਾਲਿਆਂ ਨਾਲ ਗੁਜ਼ਾਰਾਂਗਾ। ਅਫ਼ਰੀਕਾ ਵਿੱਚ ਰਹਿੰਦੇ ਸਮੇਂ ਮੈਂ ਆਪਣੇ ਪਰਿਵਾਰ ਨੂੰ ਬਹੁਤ ਯਾਦ ਕਰਦਾ ਸੀ। ਖਾਸ ਕਰਕੇ ਬੇਬੇ ਦੀ ਯਾਦ ਬਹੁਤ ਜ਼ਿਆਦਾ ਆਉਂਦੀ ਸੀ। ਕਦੇ ਮੈਂ ਉਹਨਾਂ ਤੋਂ ਦੂਰ ਨਹੀਂ ਰਿਹਾ ਸੀ। ਜਦੋਂ ਤੋਂ ਹੋਸ਼ ਸੰਭਾਲਿਆ ਸੀ, ਉਹਨਾਂ ਨੇ ਮੈਨੂੰ ਇੱਕ ਪਲ ਲਈ ਖੁਦ ਤੋਂ ਦੂਰ ਨਹੀਂ ਕੀਤਾ ਸੀ। ਜਦੋਂ ਮੈਨੂੰ ਬਾਹਰ ਭੇਜਿਆ, ਉਦੋਂ ਪਤਾ ਨਹੀਂ ਕਿਵੇਂ ਦਿਲ 'ਤੇ ਪੱਥਰ ਰੱਖ ਕੇ ਭੇਜਿਆ ਹੋਵੇਗਾ। ਬਾਪੂ ਦੇ ਜਾਣ ਤੋਂ ਬਾਅਦ ਬੇਬੇ ਨੇ ਪਤਾ ਨਹੀਂ ਕਿਵੇਂ ਮੈਨੂੰ ਪਾਲਿਆ-ਪੋਸਿਆ ਸੀ। ਕਦੇ ਮਿਹਨਤ ਮਜ਼ਦੂਰੀ ਵੀ ਨਹੀਂ ਕਰਨ ਦਿੱਤੀ, ਸਗੋਂ ਪੜ੍ਹਾਇਆ-ਲਿਖਾਇਆ। ਉਹੀ ਪੜ੍ਹਾਈ-ਲਿਖਾਈ ਜੋ ਬਾਅਦ ਵਿੱਚ ਮੇਰੇ ਬਹੁਤ ਕੰਮ ਆਈ। ਮੈਂ ਖੁਸ਼ ਵੀ ਸੀ ਕਿ ਬੇਬੇ ਨੇ ਮੈਨੂੰ ਸਿੱਖਿਆ ਦਵਾਈ, ਸੂਝ-ਬੂਝ ਦਿੱਤੀ। ਸਿੱਖਿਆ ਸਿਰਫ਼ ਇਸ ਲਈ ਤਾਂ ਪ੍ਰਾਪਤ ਨਹੀਂ ਕੀਤੀ ਜਾਂਦੀ ਕਿ ਇਨਸਾਨ ਚੰਗੀ ਜੌਬ ਕਰੇ ਤੇ ਪੈਸਾ ਕਮਾਵੇ, ਸਗੋਂ ਸਿੱਖਿਆ ਤਾਂ ਇਸ ਲਈ ਪ੍ਰਾਪਤ ਕੀਤੀ ਜਾਂਦੀ ਹੈ ਕਿ ਇਨਸਾਨ ਦੇ ਅੰਦਰ ਸਹੀ ਗਲਤ ਦੀ ਸੂਝ-ਬੂਝ ਪੈਦਾ ਹੋਵੇ। ਮੈਨੂੰ ਜ਼ਿੰਦਗੀ ਵਿੱਚ ਸਭ ਕੁਝ ਮਿਲ ਚੁੱਕਿਆ ਸੀ, ਪਰ ਬੇਬੇ ਦਾ ਵਿਵਹਾਰ ਮੇਰੇ ਨਾਲ ਬਦਲ ਚੁੱਕਿਆ ਸੀ। ਇਹ ਕਮੀ ਮੇਰੇ ਦਿਲ ਨੂੰ ਜਿਵੇਂ ਖਾਲੀ ਕਰ ਰਹੀ ਸੀ। ਮੈਂ ਚਾਹੁੰਦਾ ਸੀ ਬੇਬੇ ਪਹਿਲਾਂ ਦੀ ਤਰ੍ਹਾਂ ਖੁਸ਼ ਰਹੇ, ਉਹਨਾਂ ਦੇ ਚਿਹਰੇ 'ਤੇ ਉਵੇਂ ਦੀ ਮੁਸਕਰਾਹਟ ਝਲਕੇ ਜੋ ਕਦੇ ਮੇਰੀ ਖੁਸ਼ੀ ਦੇਖ ਕੇ ਆ ਜਾਂਦੀ ਸੀ। ਪਰ ਹੁਣ ਸਭ ਕੁਝ ਬਦਲ ਗਿਆ ਸੀ। ਹੁਣ ਸੁਮਨ ਨੂੰ ਦੇਖਦੇ ਬੇਬੇ ਦਾ ਮੂਡ ਬਦਲ ਜਾਣਾ ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਲੱਗਿਆ ਸ਼ਾਇਦ ਬੇਬੇ ਸੁਮਨ ਨੂੰ ਪਸੰਦ ਨਹੀਂ ਕਰਦੀ, ਪਰ ਜੇ ਏਦਾਂ ਹੁੰਦਾ ਤਾਂ ਜ਼ਰੂਰ ਮੇਰੇ ਸਾਹਮਣੇ ਸੁਮਨ ਦੀ ਕੋਈ ਗੱਲ ਕਰਦੀ। ਬੇਬੇ ਨੇ ਕਦੇ ਸੁਮਨ ਬਾਰੇ ਕੋਈ ਗਲਤ ਗੱਲ ਵੀ ਨਹੀਂ ਕੀਤੀ ਸੀ।
ਇਸ ਦਾ ਮਤਲਬ ਇਹ ਸੀ ਜ਼ਰੂਰ ਸੁਮਨ ਨਾਲ ਜੁੜੀ ਕੋਈ ਗੱਲ ਹੈ ਜਾਂ ਕੋਈ ਗਲਤੀ ਹੈ ਜਿਹਦੇ ਕਰਕੇ ਬੇਬੇ ਸੁਮਨ ਨੂੰ ਦੇਖਦੇ ਘਬਰਾ ਜਾਂਦੀ ਹੈ। ਹੁਣ ਮੈਂ ਸੁਮਨ ਦੀ ਉਸ ਗਲਤੀ ਨੂੰ ਹਰ ਹਾਲ ਵਿੱਚ ਫੜਨਾ ਚਾਹੁੰਦਾ ਸੀ। ਮੈਂ ਸੁਮਨ ਨੂੰ ਬੇਬੇ ਨਾਲ ਸ਼ਹਿਰ ਜਾਣ ਲਈ ਕਿਹਾ। ਬੇਬੇ ਜਾਣ ਤੋਂ ਬਚ ਰਹੀ ਸੀ। ਕਹਿਣ ਲੱਗੀ, ਬੇਟਾ, ਦਿਲ ਨਹੀਂ ਚਾਹੁੰਦਾ ਬਾਹਰ ਜਾਣ ਨੂੰ, ਮੈਂ ਘਰ ਵਿੱਚ ਹੀ ਠੀਕ ਹਾਂ। ਪਰ ਮੈਂ ਜਿੱਦ ਕੀਤੀ ਤੇ ਕਿਹਾ, ਬੇਬੇ, ਥੋੜ੍ਹਾ ਜਿਹਾ ਬਾਹਰ ਚਲੇ ਜਾਓ, ਕਿਉਂਕਿ ਬਾਹਰ ਜਾਣ ਨਾਲ ਥੋੜ੍ਹਾ ਜਿਹਾ ਮਨ ਬਹਿਲ ਜਾਂਦਾ। ਜਦੋਂ ਮੈਂ ਜ਼ਿਆਦਾ ਜ਼ੋਰ ਦਿੱਤਾ ਤਾਂ ਬੇਬੇ ਮੰਨ ਗਈ ਤੇ ਸੁਮਨ ਨਾਲ ਬਾਹਰ ਚਲੀ ਗਈ। ਉਹਨਾਂ ਦੇ ਜਾਂਦੇ ਹੀ ਮੈਂ ਤੁਰੰਤ ਉਹ ਕੰਮ ਕੀਤਾ ਜੋ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ। ਮੈਂ ਬੇਬੇ ਦੇ ਕਮਰੇ ਵਿੱਚ ਇੱਕ ਪਲਾਸਟਿਕ ਦੇ ਫੁੱਲਾਂ ਦਾ ਗੁਲਦਸਤਾ ਲੱਗਿਆ ਹੋਇਆ ਸੀ, ਉਸ ਵਿੱਚ ਮੈਂ ਇੱਕ ਕੈਮਰਾ ਲੁਕੋ ਕੇ ਲਗਾ ਦਿੱਤਾ। ਮੈਨੂੰ ਸ਼ੱਕ ਸੀ ਜ਼ਰੂਰ ਕੁਝ ਤਾਂ ਹੈ ਜੋ ਬੇਬੇ ਮੇਰੇ ਤੋਂ ਲੁਕਾਉਂਦੀ ਹੈ ਜਾਂ ਫਿਰ ਸੁਮਨ ਦੀ ਕੋਈ ਹਰਕਤ ਹੈ ਜੋ ਮੇਰੇ ਸਾਹਮਣੇ ਨਹੀਂ ਆ ਰਹੀ। ਮੈਂ 3 ਦਿਨ ਕੈਮਰੇ ਦੀ ਵੀਡੀਓ ਦੇਖਦਾ ਰਿਹਾ। ਪਰ ਸਭ ਕੁਝ ਆਮ ਸੀ। ਬਸ ਬੇਬੇ ਪਾਠ ਕਰਦੀ, ਕਦੇ-ਕਦੇ ਖਿੜਕੀ ਦੇ ਕੋਲ ਬਹਿ ਕੇ ਬਾਹਰ ਵੇਖਦੀ। ਪਰ ਪੰਜਵੇਂ ਦਿਨ ਜੋ ਵੀਡੀਓ ਸਾਹਮਣੇ ਆਈ, ਉਸ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੇਰੇ ਹੱਥ ਕੰਬਣ ਲੱਗੇ। ਸੁਮਨ ਬੇਬੇ ਦੇ ਕਮਰੇ ਵਿੱਚ ਗਈ ਤੇ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ। ਬੇਬੇ ਉਸ ਟਾਈਮ ਮੰਜੇ 'ਤੇ ਬੈਠੀ ਸੀ। ਸੁਮਨ ਉਹਦੇ ਨਾਲ ਜਾ ਕੇ ਗੁੱਸੇ ਵਿੱਚ ਕੁਝ ਬੋਲ ਰਹੀ ਸੀ। ਫਿਰ ਉਸਨੇ ਬੇਬੇ ਨੂੰ ਗੁੱਸੇ ਵਿੱਚ ਕਿਹਾ, ਹੁਣ ਬੰਦ ਕਰੋ ਇਹ ਡਰਾਮੇ। ਮੈਨੂੰ ਸਭ ਪਤਾ ਹੈ ਬੁੱਢੀਏ, ਤੂੰ ਮੇਰੇ ਖਿਲਾਫ ਮੇਰੇ ਪਤੀ ਦੇ ਦਿਲ ਵਿੱਚ ਜ਼ਹਿਰ ਘੋਲ ਰਹੀ ਹੈ ਨਾ? ਮੈਂ ਤੈਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਆਂ। ਮੇਰੇ ਪਤੀ ਤੋਂ ਦੂਰ ਰਹਿ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਬੇਬੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, ਬੇਟਾ, ਮੈਂ ਤਾਂ ਕਦੇ ਤੇਰੇ ਖਿਲਾਫ ਕੁਝ ਨਹੀਂ ਕਿਹਾ। ਮੈਂ ਤਾਂ ਸਿਰਫ ਰੱਬ ਅੱਗੇ ਅਰਦਾਸ ਕਰਦੀ ਆਂ ਤੁਸੀਂ ਦੋਵੇਂ ਖੁਸ਼ ਰਹੋ। ਪਰ ਸੁਮਨ ਨੇ ਉਹਨਾਂ ਦੀ ਗੱਲ ਕੱਟ ਦਿੱਤੀ ਤੇ ਸਖਤ ਲਹਿਜੇ ਵਿੱਚ ਕਿਹਾ, ਝੂਠ ਨਾ ਬੋਲ ਬੁੜੀਏ, ਜੇ ਮੈਂ ਤੈਨੂੰ ਦੁਬਾਰਾ ਆਪਣੇ ਪਤੀ ਨਾਲ ਗੱਲ ਕਰਦੇ ਵੇਖਿਆ ਤਾਂ ਤੈਨੂੰ ਇਸ ਘਰ ਵਿੱਚ ਚੈਨ ਨਾਲ ਨਹੀਂ ਰਹਿਣ ਦੇਵਾਂਗੀ। ਇਸ ਤੋਂ ਬਾਅਦ ਗੁੱਸੇ ਨਾਲ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਗਈ। ਬੇਬੇ ਚੁੱਪਚਾਪ ਬੈਠੀ ਸੀ। ਉਹਨਾਂ ਦੇ ਚਿਹਰੇ 'ਤੇ ਦੁੱਖ ਤੇ ਡਰ ਸਾਫ਼ ਨਜ਼ਰ ਆ ਰਿਹਾ ਸੀ। ਉਹ ਚੁੱਪਚਾਪ ਦੁਬਾਰਾ ਮੰਜੇ 'ਤੇ ਪੈ ਗਈ, ਪਰ ਉਹਨਾਂ ਦੇ ਹੱਥ ਕੰਬ ਰਹੇ ਸੀ। ਮੈਂ ਉਹ ਸੀਨ ਦੇਖਦਾ ਰਿਹਾ। ਮੇਰਾ ਦਿਲ ਜਿਵੇਂ ਫਟ ਗਿਆ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਸੁਮਨ ਏਦਾਂ ਕਿਵੇਂ ਕਰ ਸਕਦੀ ਹੈ। ਉਹ ਸੁਮਨ ਜਿਸ 'ਤੇ ਮੈਂ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਸੀ। ਮੈਂ ਅਗਲੇ ਦਿਨ ਸੁਮਨ ਨੂੰ ਬੁਲਾ ਕੇ ਗੁੱਸੇ ਨਾਲ ਪੁੱਛਿਆ, ਇਹ ਸਭ ਕੀ ਹੈ? ਸੁਮਨ ਪਹਿਲਾਂ ਤਾਂ ਉਹ ਨਾਂਹ ਕਰਦੀ ਰਹੀ। ਕਹਿਣ ਲੱਗੀ, ਮੈਂ ਕੁਝ ਨਹੀਂ ਕੀਤਾ, ਮੈਂ ਖੁਦ ਉਹਨਾਂ ਨਾਲ ਗੱਲ ਨਹੀਂ ਕਰਦੀ। ਪਰ ਜਦੋਂ ਮੈਂ ਵੀਡੀਓ ਦਿਖਾਈ ਤਾਂ ਉਸਦੇ ਹੋਸ਼ ਉੱਡ ਗਏ। ਉਹ ਰੋਣ ਲੱਗੀ ਤੇ ਕਹਿਣ ਲੱਗੀ, ਮੇਰੇ ਤੋਂ ਗਲਤੀ ਹੋ ਗਈ ਹੈ, ਪਤਾ ਨਹੀਂ ਮੈਂ ਕਿਉਂ ਏਦਾਂ ਬੋਲ ਗਈ ਸੀ? ਮੈਂ ਬੇਬੇ ਜੀ ਨਾਲ ਸੜਦੀ ਸੀ ਕਿ ਤੂੰ ਉਹਨਾਂ ਨੂੰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈਂ। ਮੈਂ ਗੁੱਸੇ ਵਿੱਚ ਉਹ ਸਭ ਕੁਝ ਕਹਿ ਦਿੱਤਾ। ਮੈਂ ਬਹੁਤ ਸ਼ਰਮਿੰਦਾ ਹਾਂ। ਮੈਂ ਗੁੱਸੇ ਨਾਲ ਕਿਹਾ, ਸੁਮਨ, ਮੇਰੀ ਬੇਬੇ ਨਾਲ ਇਹ ਸਭ ਕੀਤਾ। ਤੂੰ ਇਸ ਘਰ ਦਾ ਸੁੱਖ ਚੈਨ ਬਰਬਾਦ ਕਰ ਦਿੱਤਾ। ਮੈਂ ਤੈਨੂੰ ਹੁਣੇ ਤੇਰੇ ਪੇਕੇ ਘਰ ਛੱਡ ਕੇ ਆਉਂਦਾ ਤਾਂ ਜੋ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇ। ਮੈਂ ਉਸਨੂੰ ਆਪਣੀ ਗੱਲ ਪੂਰੀ ਕਰਨ ਦਾ ਮੌਕਾ ਹੀ ਨਾ ਦਿੱਤਾ, ਘਰੋਂ ਬਾਹਰ ਲੈ ਗਿਆ। ਬੇਬੇ ਕੁਝ ਨਾ ਬੋਲੀ, ਬਸ ਚੁੱਪਚਾਪ ਵੇਖਦੀ ਰਹੀ। ਮੈਂ ਸੁਮਨ ਨੂੰ ਉਸਦੇ ਪੇਕੇ ਪਹੁੰਚਾ ਦਿੱਤਾ ਤੇ ਵਾਪਸ ਆ ਕੇ ਬੇਬੇ ਦੇ ਪੈਰਾਂ ਵਿੱਚ ਬਹਿ ਗਿਆ। ਬੇਬੇ ਨੇ ਮੇਰੇ ਸਿਰ 'ਤੇ ਹੱਥ ਫੇਰਿਆ ਤੇ ਹੌਲੀ ਜਿਹੀ ਬੋਲੀ, ਬੇਟਾ, ਗੁੱਸਾ ਛੱਡ ਦੇ, ਸਭ ਠੀਕ ਹੋ ਜਾਵੇਗਾ। ਕੁਝ ਦਿਨਾਂ ਤੱਕ ਘਰ ਵਿੱਚ ਖਾਮੋਸ਼ੀ ਰਹੀ। ਬੇਬੇ ਵੀ ਜਿਵੇਂ ਪਹਿਲਾਂ ਨਾਲੋਂ ਜ਼ਿਆਦਾ ਖੁਸ਼ ਰਹਿਣ ਲੱਗੀ ਸੀ। ਮੈਂ ਹਰ ਸਮੇਂ ਉਹਨਾਂ ਦੇ ਕੋਲ ਰਹਿਣ ਲੱਗਾ ਸੀ, ਉਹਨਾਂ ਨਾਲ ਗੱਲਾਂ ਕਰਦਾ। ਸੁਮਨ ਕਈ ਦਿਨਾਂ ਬਾਅਦ ਵਾਪਸ ਆਈ ਸੀ। ਚਿਹਰੇ 'ਤੇ ਪਛਤਾਵਾ ਸੀ। ਉਹ ਮੇਰੇ ਸਾਹਮਣੇ ਆ ਕੇ ਰੋ ਪਈ ਤੇ ਕਹਿਣ ਲੱਗੀ, ਮੈਂ ਬਹੁਤ ਸ਼ਰਮਿੰਦਾ, ਮੈਨੂੰ ਅਹਿਸਾਸ ਹੋ ਗਿਆ ਕਿ ਮੈਂ ਕਿੰਨਾ ਗਲਤ ਕੀਤਾ। ਸੁਮਨ ਨੇ ਬੇਬੇ ਤੋਂ ਵੀ ਮਾਫ਼ੀ ਮੰਗੀ। ਬੇਬੇ ਨੇ ਉਸਨੂੰ ਗਲ ਨਾਲ ਲਾ ਕੇ ਕਿਹਾ, ਬੇਟਾ, ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਬਸ ਦਿਲ ਸਾਫ਼ ਰੱਖਣਾ ਚਾਹੀਦਾ। ਮੈਂ ਵੀ ਸੁਮਨ ਨੂੰ ਮਾਫ਼ ਕਰ ਦਿੱਤਾ, ਪਰ ਦਿਲ ਦੇ ਕਿਸੇ ਕੋਨੇ ਵਿੱਚ ਇਹ ਵੀਡੀਓ ਹਮੇਸ਼ਾ ਲਈ ਛਪ ਗਈ ਸੀ। ਉਸ ਦਿਨ ਤੋਂ ਬਾਅਦ ਮੈਂ ਫੈਸਲਾ ਕਰ ਲਿਆ, ਬੇਬੇ 'ਤੇ ਕਦੇ ਕੋਈ ਜ਼ੁਲਮ ਨਹੀਂ ਹੋਣ ਦੇਵਾਂਗਾ। ਬੇਬੇ ਜ਼ਿਆਦਾ ਗੱਲ ਨਹੀਂ ਕਰਦੀ ਸੀ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਸਕੂਨ ਸੀ ਜੋ ਪਹਿਲਾਂ ਕਦੇ ਨਹੀਂ ਸੀ। ਮੈਂ ਆਪਣੀ ਪਤਨੀ ਨੂੰ ਮਾਫ਼ ਤਾਂ ਕਰ ਦਿੱਤਾ ਸੀ, ਪਰ ਮੈਂ ਇੰਨੀ ਜਲਦੀ ਭਰੋਸਾ ਨਹੀਂ ਕਰ ਸਕਦਾ ਸੀ। ਇਸੇ ਕਰਕੇ ਮੈਂ ਉਹ ਕੈਮਰਾ ਹਟਾਇਆ ਹੀ ਨਹੀਂ ਸੀ। ਉਹ ਕੈਮਰਾ ਉੱਦਾਂ ਹੀ ਛੱਡ ਦਿੱਤਾ ਸੀ ਤੇ ਨਾ ਹੀ ਮੇਰੀ ਪਤਨੀ ਨੂੰ ਪਤਾ ਲੱਗਿਆ ਸੀ ਕਿ ਮੇਰੀ ਬੇਬੇ ਦੇ ਕਮਰੇ ਵਿੱਚ ਕੈਮਰੇ ਲੱਗੇ ਹੋਏ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਮੈਂ ਅਫ਼ਰੀਕਾ ਵਾਪਸ ਜਾਣ ਦਾ ਫੈਸਲਾ ਕੀਤਾ ਤਾਂ ਬੇਬੇ ਬੋਲੀ, ਬੇਟਾ, ਹੁਣ ਦਿਲ ਨਹੀਂ ਚਾਹੁੰਦਾ ਕਿ ਤੂੰ ਦੂਰ ਜਾਵੇਂ, ਪਰ ਆਉਣਾ ਜਾਣਾ ਹੀ ਹੈ ਤਾਂ ਸੁਮਨ ਦਾ ਖਿਆਲ ਰੱਖੀਂ ਤੇ ਫੋਨ ਕਰਨਾ ਕਦੇ ਨਾ ਛੱਡੀਂ। ਮੈਂ ਵਾਅਦਾ ਕੀਤਾ, ਹੁਣ ਕੋਈ ਵੀ ਸਾਨੂੰ ਇੱਕ ਦੂਜੇ ਤੋਂ ਦੂਰ ਨਹੀਂ ਕਰ ਸਕਦਾ। ਕਈ ਦਿਨਾਂ ਤੱਕ ਮੈਂ ਹਰ ਰੋਜ਼ ਵੀਡੀਓ ਚੈੱਕ ਕਰਦਾ ਸੀ, ਪਰ ਉਸ ਦਿਨ ਤੋਂ ਬਾਅਦ ਸੁਮਨ ਨੇ ਕਦੇ ਮੇਰੀ ਬੇਬੇ ਨਾਲ ਗਲਤ ਵਿਵਹਾਰ ਨਹੀਂ ਕੀਤਾ, ਨਾ ਹੀ ਉੱਚਾ ਬੋਲੀ। ਉਸਦੀ ਇੱਜ਼ਤ ਕਰਨ ਲੱਗੀ ਸੀ। ਉਸਨੇ ਸੱਚੇ ਦਿਲ ਨਾਲ ਮਾਫ਼ੀ ਮੰਗੀ ਸੀ, ਇਸ ਕਰਕੇ ਉਹ ਸੁਧਰ ਚੁੱਕੀ ਸੀ। ਕੁਝ ਦਿਨਾਂ ਬਾਅਦ ਬੇਬੇ ਦੀ ਤਬੀਅਤ ਵਿਗੜ ਗਈ। ਮੈਂ ਅਫ਼ਰੀਕਾ ਤੋਂ ਵਾਪਸ ਆ ਗਿਆ ਤੇ ਬੇਬੇ ਕੋਲ ਗਿਆ, ਪਰ ਬੇਬੇ ਬਸ ਮੁਸਕਰਾ ਕੇ ਬੋਲੀ, ਬੇਟਾ, ਮੈਂ ਠੀਕ ਹਾਂ। ਉਹਦੇ ਸਾਹ ਕੁਝ ਭਾਰੀ ਹੋ ਗਏ ਸੀ। ਮੈਂ ਬੇਬੇ ਕੋਲ ਬੈਠਾ ਰਿਹਾ। ਉਹਨਾਂ ਨੇ ਹੌਲੀ ਜਿਹੀ ਕਿਹਾ, ਬੇਟਾ, ਜ਼ਿੰਦਗੀ ਵਿੱਚ ਜੇ ਕਦੇ ਕਿਸੇ ਦਾ ਦਿਲ ਦੁਖਾ ਦੇਵੇਂ ਤਾਂ ਤੁਰੰਤ ਮਾਫ਼ੀ ਮੰਗ ਲਈਂ, ਕਿਉਂਕਿ ਦਿਲ ਟੁੱਟਣ ਦੀ ਆਵਾਜ਼ ਕਿਸੇ ਨੂੰ ਸੁਣਾਈ ਨਹੀਂ ਦਿੰਦੀ, ਪਰ ਇਸ ਦੀ ਗੂੰਜ ਇਨਸਾਨ ਨੂੰ ਉਮਰ ਭਰ ਸੁਣਾਈ ਦਿੰਦੀ ਰਹਿੰਦੀ ਹੈ। ਇੰਨਾ ਕਹਿ ਕੇ ਬੇਬੇ ਨੇ ਹਮੇਸ਼ਾ ਦੇ ਲਈ ਅੱਖਾਂ ਬੰਦ ਕਰ ਲਈਆਂ। ਬੇਬੇ ਦੇ ਜਾਣ ਤੋਂ ਬਾਅਦ ਘਰ ਦਾ ਮਾਹੌਲ ਕੁਝ ਹੋਰ ਹੀ ਹੋ ਗਿਆ। ਮੈਂ ਅਕਸਰ ਉਹਨਾਂ ਦੇ ਕਮਰੇ ਵਿੱਚ ਬਹਿ ਕੇ ਸੋਚਦਾ, ਸੱਚਮੁੱਚ ਬੇਬੇ ਵਰਗੀ ਹਸਤੀ ਦਾ ਕੋਈ ਮੁੱਲ ਹੀ ਨਹੀਂ ਹੈ। ਸੁਮਨ ਮੇਰੇ ਕੋਲ ਆ ਕੇ ਬੈਠ ਗਈ ਤੇ ਬੋਲੀ, ਮੈਨੂੰ ਹੁਣ ਹਰ ਸਮੇਂ ਬੇਬੇ ਦੀ ਯਾਦ ਆਉਂਦੀ ਹੈ। ਮੈਂ ਕਿਹਾ, ਸੁਮਨ, ਬੇਬੇ ਸਿਰਫ਼ ਰਿਸ਼ਤੇ ਤੋਂ ਨਹੀਂ, ਦਿਲ ਤੋਂ ਬਣਦੀ ਹੈ। ਤੂੰ ਦਿਲ ਤੋਂ ਉਹਨਾਂ ਤੋਂ ਮਾਫ਼ੀ ਮੰਗੀ ਹੈ, ਪਰ ਬੇਬੇ ਜਿੱਥੇ ਵੀ ਹੋਵੇਗੀ, ਖੁਸ਼ ਹੋਵੇਗੀ। ਘਰ ਦੇ ਵਿਹੜੇ ਵਿੱਚ ਬੇਬੇ ਦੁਆਰਾ ਲਾਏ ਗਏ ਪੌਦੇ ਨੂੰ ਮੈਂ ਹਰ ਰੋਜ਼ ਪਾਣੀ ਦਿੰਦਾ। ਜਦੋਂ ਪੌਦਾ ਲਹਿਰਾਉਂਦਾ ਤਾਂ ਇੰਝ ਲੱਗਦਾ ਜਿਵੇਂ ਬੇਬੇ ਦਾ ਅਸ਼ੀਰਵਾਦ ਹਜੇ ਵੀ ਸਾਡੇ ਨਾਲ ਹੈ। ਮਾਂ ਤਾਂ ਉਹ ਹੁੰਦੀ ਹੈ ਜੋ ਨਾਰਾਜ਼ ਹੋ ਵੀ ਜਾਵੇ ਤਾਂ ਦਿਲ ਤੋਂ ਆਪਣੇ ਬੱਚਿਆਂ ਲਈ ਅਰਦਾਸ ਕਰਦੀ ਹੈ। ਸਾਨੂੰ ਹਮੇਸ਼ਾ ਆਪਣੇ ਮਾਤਾ-ਪਿਤਾ ਦਾ ਸਨਮਾਨ ਕਰਨਾ ਚਾਹੀਦਾ ਹੈ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਮਾਤਾ-ਪਿਤਾ ਦੀ ਖੁਸ਼ੀ ਵਿੱਚ ਹੀ ਬੱਚਿਆਂ ਦੀ ਸਫਲਤਾ ਛੁਪੀ ਹੁੰਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।